ਜਦੋਂ ਜਾਂਦੇ ਆ ਸਾਡੇ ਬਾਪੂ, ਜੁੱਤੀਆਂ ਘਸ ਗਈਆਂ, ਦਾੜੀਆਂ ਚਿੱਟੀਆਂ ਹੋ ਗਈਆਂ, ਦਫ਼ਤਰਾਂ ਦੇ ਗੇੜੇ ਮਾਰਦਿਆਂ ਮਾਰਦਿਆਂ ਦੀ ਝਿੜਕਾਂ ਖਾ ਕੇ ਮੁੜ ਕੇ ਆਉਂਦੇ ਸੀ। ਸਾਹਿਬ ਹੈ ਨਹੀਂ, ਅੱਜ ਚਲੇ ਗਏ, ਕੰਮ ਹੈ ਕੋਈ, ਬੁੱਧਵਾਰ ਨੂੰ ਆਈ, ਵੀਰਵਾਰ ਨੂੰ ਆਈ। ਮੈਂ ਬਹੁਤ ਚਿਰ ਦਾ ਛੋਟਾ ਹੁੰਦਾ ਦੇਖੀ ਜਾਂਦਾ ਹੁੰਦਾ ਸੀ ਇਹ ਵੀ ਜ਼ਿੰਦਗੀ 'ਚ ਕਦੇ ਮੌਕਾ ਮਿਲਿਆ, ਪ੍ਰਮਾਤਮਾ ਨੇ ਕੋਈ ਜ਼ਿੰਮੇਵਾਰੀ ਦਿੱਤੀ ਆ, ਬੁੱਧਵਾਰ ਤੇ ਵੀਰਵਾਰ ਖਤਮ ਕਰਨੇ ਨੇ। ਅੱਜ ਉਹ ਮੇਰੇ ਲਈ ਬਹੁਤ ਭਾਗਾਂ ਵਾਲਾ ਦਿਨ ਹੈ, ਅੱਜ ਬੁੱਧਵਾਰ ਵੀਰਵਾਰ ਖਤਮ ਕਰਨ ਆਏ ਆਪਾਂ। ਸਰਕਾਰ ਤੁਹਾਡੇ ਦੁਆਰ ਦਾ ਜਿਹੜਾ ਸਾਡਾ ਕਨਸੈਪਟ ਹੈ, ਉਹਨੂੰ ਅਸੀਂ ਪੂਰੇ ਪੰਜਾਬ 'ਚ ਲਾਗੂ ਕਰ ਰਹੇ ਹਾਂ। ਹੁਣ ਸਰਕਾਰ ਪਿੰਡਾਂ 'ਚ ਚੱਲੂਗੀ, ਹੁਣ ਸਰਕਾਰ ਛੋਟੇ ਛੋਟੇ ਕਸਬਿਆਂ ਤੋਂ ਚੱਲੂਗੀ। ਤਰਤਾਲੀ ਸਰਕਾਰੀ ਸੇਵਾਵਾਂ ਤੁਹਾਡੇ ਘਰ ਦਾ ਕੁੰਡਾ ਖੜਕਾਉਣਗੀਆਂ। ਦਸ ਛਿਹੱਤਰ ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ, ਤੁਹਾਡੇ ਘਰੇ ਆ ਜਾਊਗਾ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ, ਉਹਦੇ ਕੋਲੇ ਅੰਗੂਠਾ ਜਾਂ ਸਾਈਨ ਲਵਾਉਣ ਵਾਸਤੇ ਬਾਇਓਮੀਟ੍ਰਿਕ ਇਕਵਿਪਮੈਂਟ ਹੋਣਗੇ। ਤੀਜੇ, ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ, ਲਓ ਜੀ ਤੁਹਾਡਾ ਬਣ ਗਿਆ ਸਰਟੀਫਿਕੇਟ। ਮੈਂ ਕਹਿੰਦਾ ਮੇਰੇ ਬਰਾਬਰ ਲੱਗੋ, ਮੋਢੇ ਨਾਲ ਮੋਢਾ ਲਾ ਕੇ ਆਓ ਆਪਾਂ ਧਾਰੀਏ ਆ ਜਿਹੜੀਆਂ ਚਾਰ ਪੰਜ ਲਾਹਮਤਾਂ ਨੇ, ਆ ਭ੍ਰਿਸ਼ਟਾਚਾਰ ਹੈ, ਆ ਡਰੱਗ ਹੈ, ਲਾ ਕੇ ਪਰਾਂ ਮਾਰੋ ਸੱਪ ਦੀ ਕੰਜ ਵਾਂਗੂ, ਤੇ ਆਪਾਂ ਪੰਜਾਬ ਨੂੰ ਨੰਬਰ ਇੱਕ ਸੂਬਾ ਬਣਾਉਣਾ, ਰੰਗਲਾ ਪੰਜਾਬ ਬਣਾਉਣਾ।
ਡੋਰ ਟੂ ਡੋਰ ਆਪ ਦੀ ਸਰਕਾਰ, ਆਪ ਦੇ ਦੁਆਰ।